ਦਿਹਾੜਾ ਸੀ, ਸਾਰੇ ਪਾਸੇ ਵਧਾਈਆਂ ਵਧਾਈਆਂ। ਕਿਸ ਗੱਲ ਦੀਆਂ ਬਈ? ਇਸ ਕੌਮ ਨੂੰ ਪੁੱਛੋ, ਵਧਾਈਆਂ ਕਿਸ ਚੀਜ਼ ਦੀਆਂ ਦੇ ਰਹੇ ਹੋ ਬਈ? ਵਧਾਈਆਂ ਤਾਂ ਤਦ ਬਣਦੀਆਂ ਕਿ ਸਤਿਗੁਰੂ ਪਾਤਸ਼ਾਹ ਜੀ, ਅਸੀਂ ਤੁਹਾਡੀ ਗੁਰਬਾਣੀ ਨੂੰ ਇਨ ਬਿਨ ਮੰਨ ਲਿਆ, ਜੋ ਤੁਹਾਡੀ ਬਾਣੀ ਕਹਿੰਦੀ ਹੈ ਅਸੀਂ ਉਸੇ ਤਰ੍ਹਾਂ ਹੀ ਕਰ ਰਹੇ ਹਾਂ, ਜੋ ਨਹੀਂ ਹਾਲੇ ਤੱਕ ਕੀਤਾ ਉਹ ਅਸੀਂ ਕਰਾਂਗੇ। ਹੁਣ ਦੁਨੀਆ 'ਚ ਇਕੱਠ ਹੋਏ ਨੇ, ਨਗਰ ਕੀਰਤਨ ਹੋਏ ਆ, ਜਲੌ ਸਜਾਏ ਗਏ, ਜੋ ਵੀ ਕੁਛ ਕਰ ਕੀਤਾ ਤੁਹਾਡੇ ਸਾਹਮਣੇ ਹੀ ਹੈ। ਇਹਨਾਂ ਨੂੰ ਪੁੱਛੇ ਵੀ ਇਹਦਾ ਹੁਣ ਮਿਲੂਗਾ ਕੀ, ਫਾਇਦਾ ਕੀ ਹੋਊਗਾ? ਗੁਰੂ ਨੂੰ ਤਾਂ ਇਹਨਾਂ ਗੱਲਾਂ ਤੇ ਕੋਈ ਮਤਲਬ ਨਹੀਂ ਹੈ ਕਿ ਤੂੰ ਭਾਈ ਮੈਨੂੰ ਕਿਵੇਂ ਦਿਨ ਮਨਾਉਣਾ, ਮੈਂ ਕਿਵੇਂ ਪ੍ਰਕਾਸ਼ ਉਤਸਵ ਮਨਾਉਣਾ, ਮੈਨੂੰ ਤਾਂ ਕੋਈ ਮਤਲਬ ਨਹੀਂ ਇਹਦੇ ਨਾਲ, ਤੇਰੇ ਫੁੱਲਾਂ ਦਾ ਮੈਨੂੰ ਕੋਈ ਮਤਲਬ ਨਹੀਂ ਹੈ। ਇਹ ਤਾਂ ਤੇਰੇ ਮਨ ਦੇ ਚਾਅ ਹੋ ਸਕਦੇ ਆ, ਪਰ ਮੇਰੇ ਤੱਕ ਆਉਣ ਵਾਲਾ ਚਾਅ ਨਹੀਂ ਹੈ। ਭਾਈ ਜੇ ਮੇਰੇ ਤੱਕ ਆਉਣਾ ਹੈ ਤੇ ਕੌਮ ਨੂੰ ਪੁੱਛੇ, ਹਰ ਸਾਲ ਤੁਸੀਂ ਮਨਾਉਂਦੇ ਹੋ ਤੇ ਇਹ ਵੀ ਦੱਸੋ ਕਿ ਹਰ ਸਾਲ, ਹੁਣ ਕੱਲ੍ਹ ਬੀਤੇ ਆ, ਕਿ ਕਿਹੜਾ ਕੌਮ ਨੇ ਫੈਸਲਾ ਲਿਆ ਕਿ ਧਰਮ ਦੇ ਭਾਈ ਗੁਰਬਾਣੀ ਦੇ ਆਪਾਂ ਇਸ ਇਸ ਪੁਆਇੰਟ ਦੇ ਉੱਤੇ, ਨੁਕਤੇ ਉੱਤੇ ਅਸੀਂ ਬਹੁਤ ਵੀਕ ਚੱਲ ਰਹੇ ਹਾਂ, ਥੱਲੇ ਨੂੰ ਜਾ ਰਹੇ ਹਾਂ, ਇਹਨਾਂ ਨੂੰ ਅਸੀਂ ਅਪ ਕਰਨਾ। ਕਿ ਗੁਰਬਾਣੀ ਹੈ ਭਾਈ, ਜਿੱਥੋਂ ਜਿੱਥੋਂ ਅਸੀਂ ਕਮੀ ਮਹਿਸੂਸ ਕਰਦੇ ਹਾਂ ਅਸੀਂ ਕਮੀਆਂ ਦੂਰ ਕਰਨੀ ਹੈ। ਗੁਰੂ ਦੇ ਦੁਆਰੇ ਵੀ ਆਉਣੇ ਆ, ਭਾਵੇਂ ਆਵੋ ਨਾ ਆਵੋ, ਕੋਈ ਮਾਇਨੇ ਨਹੀਂ ਰੱਖਦਾ ਕਿ ਤੂੰ ਆ ਗਿਆ ਤੇ ਗੁਰੂ ਮਹਾਰਾਜ ਤੇਰੀਆਂ ਹਾਜ਼ਰੀਆਂ ਪ੍ਰਵਾਨ ਕਰੇਗਾ। ਠੀਕ ਹੈ, ਤੇਰੀ ਸਿਹਤ ਵਾਸਤੇ ਠੀਕ ਹੈ ਕਿ ਚਲੋ ਤੁਰਦਾ ਫਿਰਦਾ ਹਵਾ ਲੱਗਦੀ ਹੈ, ਇਸ਼ਨਾਨ ਪਾਣੀ ਹੋ ਜਾਂਦਾ ਇਸੇ ਬਹਾਨੇ, ਸਰੀਰ ਤੰਦਰੁਸਤ ਹੋ ਜਾਂਦਾ, ਪਰ ਮਨ ਤਾਂ ਹਲੇ ਵੀ ਰੋਗੀ ਹੈ ਨਾ, ਮਨ ਤਾਂ ਹਲੇ ਵੀ ਥੱਕਿਆ ਪਿਆ ਵਾ, ਇਹਨੂੰ ਤੰਦਰੁਸਤ ਕਰ। ਇਹਨੇ ਤੰਦਰੁਸਤ ਤਦ ਹੋਣਾ ਹੈ, ਜਿਹੜੀ ਗੱਲ ਗੁਰੂ ਪਾਤਸ਼ਾਹ ਕਹਿੰਦੇ ਆ ਉਹ ਮਨ ਵਾਸਤੇ ਕਹਿੰਦੇ ਆ, ਤਨ ਬਣਾਉਣ ਵਾਸਤੇ ਤਾਂ ਗੱਲ ਹੀ ਨਹੀਂ ਕੀਤੀ ਪਾਤਸ਼ਾਹ ਨੇ ਕਿ ਭਾਈ ਇਸ ਤਰ੍ਹਾਂ ਤੂੰ ਭਾਰ ਚੱਕਿਆ ਕਰ, ਇਸ ਤਰ੍ਹਾਂ ਤੂੰ ਖਾਇਆ ਕਰ, ਇਸ ਤਰ੍ਹਾਂ ਤੇਰੇ ਡੌਲੇ ਬਣਨਗੇ, ਸਰੀਰ ਬਣੂਗਾ, ਮਸਲ ਬਣਨਗੇ। ਇਹ ਤਾਂ ਪਾਤਸ਼ਾਹ ਨੇ ਗੱਲ ਹੀ ਨਹੀਂ ਕੀਤੀ, ਕਿਉਂਕਿ ਜੈਸਾ ਵੀ ਸਰੀਰ ਹੋਵੇਗਾ, ਚਾਹੇ ਇੱਕ ਬਿਮਾਰ ਆਦਮੀ ਦਾ, ਚਾਹੇ ਤੰਦਰੁਸਤ ਦਾ, ਭਾਵੇਂ ਕੋਈ ਬੋਡੀ ਬਿਲਡਰ ਆ, ਕੋਈ ਵੇਟ ਲਿਫਟਰ, ਜਿਹੜਾ ਮਰਜ਼ੀ ਤਕੜਾ, ਅਕਸਰ ਨੂੰ ਸੁਆਹ ਹੈ ਕਿ ਅਕਸਰ ਨੂੰ ਸਰੀਰ ਨੇ ਸੁਆਹ ਹੋ ਜਾਣਾ, ਰਾਖ ਹੋ ਜਾਣਾ, ਮਿੱਟੀ ਦਾ ਮਿੱਟੀ 'ਚ ਹੋ ਜਾਣਾ। ਪਰ ਜਿਹੜਾ ਮਨ ਹੈ ਨਾ, ਇਹਨੂੰ ਬਾਰ-ਬਾਰ ਸਮਝਾਉਂਦੀ ਹੈ ਬਾਣੀ। ਸਿਰਫ ਮਨ ਨੂੰ ਸਮਝਾ ਰਹੀ ਹੈ ਕਿ ਮਨ ਨੂੰ ਭਾਈ ਸ਼ੁੱਧ ਕਰ ਲੈ, ਮਨ ਨੂੰ ਤੰਦਰੁਸਤ ਕਰ ਲੈ, ਮਨ ਨੂੰ ਕੈੜਾ ਕਰ ਲੈ। ਕੈੜਾ ਕਰਨਾ ਭਈ ਜਿੰਨੀਆਂ ਵੀ ਮਰਜ਼ੀ ਦੁੱਖ ਤਕਲੀਫਾਂ ਆਉਣ, ਮਨਾ ਡੋਲੀ ਨਾ, ਜਿੰਨੇ ਮਰਜ਼ੀ ਦੁੱਖੜੇ ਆ ਜਾਣ ਨਾ ਡੋਲੀ। ਇਹ ਗੁਰਬਾਣੀ ਸਿਖਾਉਂਦੀ ਹੈ। ਉਹ ਜਿਉਂ-ਜਿਉਂ ਤੂੰ ਅਮਲ ਕਰੀ ਜਾਵੇਂਗਾ, ਇਹ ਸਾਡੇ ਘੁੰਮਣਾ ਆਉਣਾ ਜਾਣਾ ਇਹਨਾਂ ਦਾ ਕੋਈ ਮਾਇਨੇ ਨਹੀਂ ਹੈ।
ਕਿ ਸਕੂਲ ਦੇ ਆਲੇ ਦੁਆਲੇ ਆਪਾਂ ਗੇੜੇ ਕੱਢ ਕੇ ਆ ਜਾਈਏ, ਅੰਦਰੋਂ ਪੜ੍ਹਾਈ ਦਾ ਇੱਕ ਅੱਖਰ ਨਾ ਲਈਏ, ਗਿਆਨ ਨਾ ਲਈਏ, ਤੇ ਸਾਰੀ ਉਮਰ ਗੇੜੇ ਕੱਢੀ ਚੱਲ, ਭਾਵੇਂ ਉੱਥੇ ਭਾਵੇਂ ਦੁਕਾਨ ਪਾ ਕੇ ਬਹਿ ਜਾ, ਗਿਆਨ ਤਾਂ ਨਹੀਂ ਆਉਣਾ ਬਈ, ਨਹੀਂ ਸਮਝ ਆਉਣੀ। ਹੁਣ ਧਾਰਮਿਕ ਸਥਾਨ ਦੇ ਨਾਲ ਜਾਂ ਧਰਮ ਦੁਕਾਨ ਤੇ ਹੁਣ ਦੁਕਾਨਾਂ ਬਣੀਆਂ ਹੋਈਆਂ, ਦੇਖਿਆ ਤੁਸੀਂ ਕਿ ਕਿਸੇ ਵੀ ਸਥਾਨ ਤੇ ਛੋਟੇ ਵੱਡੇ ਕਿਤੇ ਵੀ ਚਲੇ ਜਾਓ, ਉਹਨਾਂ ਦੇ ਵਿੱਚ ਜੇ ਨਜ਼ਦੀਕ ਰਹਿੰਦੇ ਆ ਤੇ ਧਰਮ ਵਾਲੀ ਕੋਈ ਗੱਲ ਨਹੀਂ ਹੁੰਦੀ ਉਹਨਾਂ 'ਚ। ਕਿ ਤੁਸੀਂ ਆਲਮਗੀਰ ਸਾਹਿਬ ਜਾਂਦੇ ਹੋ, ਦੁਕਾਨ ਤੇ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ, ਕਦੇ ਸੁਣਿਆ ਵੀ ਇਹ ਇਸ ਸਥਾਨ ਦੇ ਕੋਲੇ ਪਾਵਨ ਪਵਿੱਤਰ ਸਥਾਨ ਹੈ, ਇੱਥੇ ਰਹਿੰਦੇ ਆ, ਇਹਨਾਂ ਤੇ ਇਸ ਸਥਾਨ ਦਾ ਕੋਈ ਰੱਤੀ ਭਰ ਵੀ ਇਹਨਾਂ ਦੇ ਉੱਤੇ ਅਸਰ ਹੋਇਆ ਹੋਵੇ? ਨਹੀਂ ਹੋਇਆ। ਬੋਲ ਬਾਣੀ ਕੰਮ ਕਾਰ ਉਹਨਾਂ ਤਾਂ ਪਈ ਆਪਣਾ ਬਿਜ਼ਨਸ ਕਰਨਾ, ਲਾਲਚ ਹੁੰਦਾ, ਨਹੀਂ ਅਸਰ ਪੈਂਦਾ। ਨਜ਼ਦੀਕ ਆਇਆ ਨਹੀਂ ਇਸ ਤਰ੍ਹਾਂ ਅਸਰ ਪੈਣਾ, ਨਜ਼ਦੀਕ ਏਦਾਂ ਨਹੀਂ ਆਇਆ ਜਾ ਸਕਦਾ। ਨਜ਼ਦੀਕ ਲਿਆਉਣਾ ਮਨ ਨੂੰ, ਕਿ ਮਨ ਨੂੰ ਭਾਈ ਗੁਰਬਾਣੀ ਦੇ ਨਜ਼ਦੀਕ ਲੈ ਕੇ ਜਾਣਾ। ਸਰੀਰ ਕਰਕੇ ਤਾਂ ਆ ਗਏ, ਮਨ ਤਾਂ ਹਲੇ ਵੀ ਦੇਸਾਂ ਵਿਦੇਸਾਂ ਦੀ ਸੈਰ ਕਰਦਾ ਫਿਰਦਾ, ਕੰਮਾਂ ਕਾਰਾਂ 'ਚ ਰੁੱਝਿਆ ਹੋਇਆ ਵਾ, ਮਨ ਤਾਂ ਇੱਥੇ ਹੈ ਨਹੀਂ ਹੈ ਬਈ। ਕਿ ਮਨ ਤਾਂ ਭਾਈ ਤੇਰਾ ਉੜਿਆ ਫਿਰਦਾ ਹੈ। ਇਹ ਮਨ ਤਾਂ ਪੰਖੀ ਦੀ ਤਰ੍ਹਾਂ ਹੈ, ਇਹ ਤਾਂ ਪੰਖੀ ਦੀ ਤਰ੍ਹਾਂ ਉੜਦਾ ਫਿਰਦਾ, ਜਿੱਧਰ ਦੇਖੀ ਡਾਲ ਉੜ ਗਏ। ਬੈਠੇ ਬੈਠੇ ਕਿਤੇ ਵੀ ਪਹੁੰਚ ਜਾਓ ਇਸ ਟਾਈਮ ਭਾਈ, ਕਥਾ ਵੀ ਸੁਣਦੇ ਹੋ, ਜਿੱਥੇ ਮਰਜ਼ੀ ਮਨ ਨੂੰ ਖਿੱਚ ਕੇ ਲੈ ਜਾਓ ਭਾਈ, ਕੰਨ ਹੀ ਸੁਣਦੇ ਆ, ਮਨ ਨਹੀਂ ਸੁਣਦੀ, ਮਨ ਤਾਂ ਉੜਿਆ ਫਿਰਦਾ। ਹੁਣ ਐਸੇ ਅਨੇਕਾਂ ਹੀ ਭਾਈ, ਐਸੇ ਅਨੇਕਾਂ ਹੀ ਸਵਾਲ ਨੇ ਮਨ ਵਿੱਚ ਕਿ ਭਾਈ ਤੁਸੀਂ ਬੜਾ ਖਰਚ ਕੀਤਾ ਹੈ, ਕੋਈ ਫੈਸਲਾ ਲਿਆ, ਕੋਈ ਸਟੈਂਡ ਲਿਆ ਇਸ ਤਰ੍ਹਾਂ ਦਾ? ਕਿ ਨਹੀਂ ਜੀ, ਪਿਛਲੇ ਸਾਲ ਜਦੋਂ ਆਪਾਂ ਇਹ ਜੋ ਪ੍ਰਕਾਸ਼ ਉਤਸਵ ਮਨਾਇਆ ਗਿਆ ਸੀ ਨਾ, ਵੀ ਉਸ ਟਾਈਮ ਸਾਡੀਆਂ ਇੰਨੀਆਂ ਕਮੀਆਂ ਸੀ, ਉਹਨਾਂ ਵਿੱਚੋਂ ਅਸੀਂ ਕਿੰਨੀਆਂ ਉਹ ਜਿਹੜੀਆਂ ਕਮੀਆਂ ਸੀ ਦੂਰ ਕਰ ਲਈਆਂ, ਹੁਣ ਕਿੰਨੀਆਂ ਕੁ ਰਹਿ ਗਈਆਂ, ਅਸੀਂ ਸਾਰੀ ਕੌਮ ਨੇ ਇਸ ਤਰ੍ਹਾਂ ਮਿਲ ਕੇ ਕਰਨਾ। ਨਹੀਂ ਭਾਈ, ਉੱਥੇ ਤਾਂ ਬਸ ਨਗਰ ਕੀਰਤਨ ਹੋ ਗਿਆ, ਖਾ ਲਿਆ ਪੀ ਲਿਆ, ਜੈਕਾਰੇ ਛੱਡ ਦਿੱਤੇ, ਹੋ ਗਿਆ ਜੀ ਵਧਾਈਆਂ ਤੁਹਾਨੂੰ ਜੀ। ਵਧਾਈਆਂ ਦਿੱਤੀਆਂ ਕਿਹਨੂੰ ਆ? ਵਧਾਈਆਂ ਦਿੱਤੀਆਂ ਤਦ ਦਿੱਤੀਆਂ ਜਾਂਦੀਆਂ ਜਦੋਂ ਕੋਈ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆ ਜਾਵੇ। ਹੁਣ ਜੋ ਬੱਚਾ ਕਲਾਸ ਦੇ ਵਿੱਚ ਪੜ੍ਹ ਕੇ ਚੰਗੀ ਆਪਣੇ ਮਾਰਕ ਲੈਂਦਾ, ਪੜ੍ਹਾਈ ਕਰ ਲੈਂਦਾ ਵਾ, ਚੰਗੀ ਜੋਬ ਮਿਲ ਜਾਂਦੀ ਹੈ, ਤੇ ਵਧਾਈਆਂ ਤਾਂ ਉਦੋਂ ਦਿੱਤੀਆਂ ਜਾਂਦੀਆਂ ਨੇ ਨਾ ਕਿ ਵੀ ਤੁਹਾਨੂੰ ਬੜੀਆਂ ਵਧਾਈਆਂ ਨੇ ਬਈ, ਤੁਹਾਡਾ ਬੱਚਾ ਪੜ੍ਹ ਲਿਖ ਕੇ ਕਾਬਲ ਬਣ ਗਿਆ।
ਹੁਣ ਜਿਹੜੀਆਂ ਆਹ ਵਧਾਈਆਂ ਲਿਖੀਆਂ ਹੋਈਆਂ ਨੇ ਕਿ ਹਰ ਕੋਈ ਕਹਿੰਦਾ ਵਧਾਈਆਂ ਜੀ, ਜਿੰਨਾ ਵੀ ਸੋਸ਼ਲ ਮੀਡੀਆ ਵਧਾਈਆਂ ਵਧਾਈਆਂ ਦਿੱਤੀਆਂ ਪ੍ਰਕਾਸ਼ ਉਤਸਵ ਦੀਆਂ, ਉਹ ਵਧਾਈਆਂ ਤਾਂ ਤਦ ਮਿਲਣੀਆਂ ਨੇ ਭਾਈ, ਅਸਲ ਵਧਾਈ ਤਾਂ ਉਦੋਂ ਹੋਣੀ ਹੈ ਜਦੋਂ ਗੁਰੂ ਦੇ ਲੇਖੇ ਆਪਣਾ ਜੀਵਨ ਲਾ ਲਿਆ। ਕਿ ਜਿੰਨਾ ਚਿਰ ਤੇਰਾ ਜੀਵਨ ਲੇਖੇ ਨਹੀਂ ਲੱਗਿਆ, ਤੇਰੀਆਂ ਵਧਾਈਆਂ ਨੂੰ ਮਹਾਰਾਜ ਨੇ ਕੀ ਕਰਨਾ। ਉਹਨੂੰ ਕੋਈ ਮਤਲਬ ਨਹੀਂ ਹੈ ਕਿ ਉਸ ਨੂੰ ਭਾਈ ਤੂੰ ਫੁੱਲ ਚੜਾਉਂਦਾ ਕਿ ਨਹੀਂ ਚੜਾਉਂਦਾ ਵਾ। ਅਸਲ ਫੁੱਲ ਤਾਂ ਹੈ ਹੁਕਮ ਮੰਨਣ ਵਾਲੀ ਸ਼ਰਧਾ ਭਾਵਨਾ ਤਾਂ ਇਹ ਹੈ। ਗੁਰੂ ਦੀ ਸ਼ਰਧਾ ਭਾਵਨਾ ਇਹ ਨਹੀਂ ਕਿ ਸੁੰਦਰ ਮਾਲੇ ਲਾ ਦਿੱਤੇ, ਸੋਨੇ ਦੀਆਂ ਪਾਲਕੀਆਂ ਬਣਾ ਦਿੱਤੀਆਂ, ਵੀ ਜੋ ਵੀ ਅਸੀਂ ਕੁਝ ਕਰਦੇ ਹਾਂ ਇਹਨਾਂ ਦਾ ਗੁਰੂ ਨਾਲ ਕੋਈ ਮਤਲਬ ਨਹੀਂ ਹੈ। ਉਹਨੂੰ ਤਾਂ ਮਤਲਬ ਹੈ ਤੂੰ ਭਾਈ ਆ ਗਿਆਨ ਵਾਲੀ ਗੱਲ ਨੂੰ ਮੰਨ ਲੈ, ਮੈਂ ਤਾਂ ਸਿਰਫ ਤੈਨੂੰ ਗੁਰੂ ਨਾਨਕ ਪਾਤਸ਼ਾਹ ਗਿਆਨ ਦੇਣ ਆਏ ਨੇ ਕਿ ਮੈਂ ਤਾਂ ਭਾਈ ਤੈਨੂੰ ਗਿਆਨ ਦੇਣ ਆਇਆ ਉਸ ਅਕਾਲ ਪੁਰਖ ਦਾ, ਨਿਰੰਕਾਰ ਦਾ। ਫੈਸਲੇ ਸਾਰੇ ਹੀ ਉਹਦੇ ਹੱਥ 'ਚ ਨੇ, ਮੇਰੇ ਹੱਥ ਕੁਛ ਨਹੀਂ ਹੈ। ਮੈਂ ਤਾਂ ਤੈਨੂੰ ਭਾਈ ਗਿਆਨ ਦੇਣਾ, ਸਮਝਾਵਣਾ ਹੈ। ਟੀਚਰ ਗਿਆਨ ਦਿੰਦਾ ਹੈ, ਉਸਤਾਦ ਪਹਿਲਵਾਨੀ ਸਿਖਾਉਂਦਾ ਹੈ ਕਿ ਉਸਤਾਦ ਨੇ ਪਹਿਲਵਾਨੀ ਸਿਖਾਤੀ ਬੱਚੇ ਨੂੰ। ਹੁਣ ਉਸ ਫੀਲਡ ਵਿੱਚ, ਉਸ ਗਰਾਊਂਡ ਦੇ ਵਿੱਚ ਉਸਨੇ ਇਕੱਲੇ ਨੇ ਲੜਨਾ, ਉਹਦੇ ਨਾਲ ਉਹਦਾ ਕੇਵਲ ਤੋਂ ਕੇਵਲ ਦਿੱਤਾ ਹੋਇਆ ਉਸਤਾਦ ਦਾ ਗਿਆਨ ਹੋਵੇਗਾ, ਸੋਝੀ ਹੋਵੇਗੀ। ਹੁਣ ਜੇ ਉਹ ਗਿਆਨ ਨਹੀਂ ਹੋਵੇਗਾ ਤੇ ਉਹ ਮੈਦਾਨ 'ਚ ਹਾਰੇ ਹੀ ਗਏ ਨਾ। ਤੇ ਜੇ ਹਾਰੇਗਾ ਤੇ ਕਾਹਦੀ ਵਧਾਈ ਭਾਈ? ਉਹਨੂੰ ਜਿੱਤੇ ਨੂੰ ਮੈਡਲ ਨੂੰ ਹੀ ਕਹਿੰਦੇ ਆ ਨਾ ਵੀ ਜਦੋਂ ਕੋਈ ਮੈਡਲ ਲੈ ਲਿਆ ਸੋਨੇ ਦਾ, ਚਾਂਦੀ ਦਾ, ਵੀ ਜੋ ਵੀ ਲੈ ਲਿਆ, ਮੈਡਲ ਲੈ ਲਿਆ, ਤਦ ਹੀ ਕਹਿੰਦਾ ਵਧਾਈਆਂ ਵੀ ਗੋਲਡ ਮੈਡਲ ਲੈ ਆਇਆ, ਤਦ ਵਧਾਈ ਦੇ ਹੱਕਦਾਰ ਬਣਦੇ ਹਨ। ਹਾਰਿਆਂ ਤੋਂ ਨਹੀਂ ਕਹਿੰਦਾ। ਅੱਜ ਤਾਂ ਸਾਰੀ ਕੌਮ ਹਾਰੀ ਹੋਈ ਆ, ਅਸੀਂ ਸਾਰੀ ਸਿੱਖ ਕੌਮ ਹੀ ਹਾਰੀ ਹੋਈ ਆ ਗੁਰੂ ਦੇ ਅੱਗੇ। ਸਾਡੀ ਕੋਈ ਰੁਤਬਾ ਨਹੀਂ ਹੈ ਉਸ ਮਾਲਕ ਦੇ ਨਗਜਾ ਦੇ ਵਿੱਚ। ਕੀ ਵਜ੍ਹਾ? ਅਸੀਂ ਮੰਨਣ ਦੀ ਬਜਾਏ ਅੱਜ ਜਿਹੜੇ ਅਸੀਂ ਚੱਜ ਕਰਦੇ ਫਿਰਦੇ ਹਾਂ, ਇਹ ਕਰਦੇ ਜਾ ਰਹੇ ਹਾਂ। ਇਹਨਾਂ ਕਰਕੇ ਭਾਈ ਗੁਰੂ ਮਹਾਰਾਜ ਦਾ ਜੋ ਅਦਬ ਸਤਿਕਾਰ ਅਸਲ ਦੇ ਵਿੱਚ ਹੈ, ਉਹ ਤਾਂ ਕੇਵਲ ਤੋਂ ਕੇਵਲ ਗੁਰਾਂ ਦੇ ਵਚਨ ਮੰਨਣੇ, ਹੁਕਮ ਮੰਨਣੇ। ਹੁਕਮ ਮੰਨਿਆ ਹੀ ਉਸ ਮਾਲਕ ਦੀ ਅਸੀਂ ਉਸ ਵਧਾਈ ਦੇ ਹੱਕਦਾਰ ਹਾਂ, ਇਨਾਮ ਦੇ ਹੱਕਦਾਰ ਹਾਂ, ਜਿਸ ਇਨਾਮ ਨੂੰ ਦੇਵੀ ਦੇਵਤੇ, ਪੀਰ ਪੈਗੰਬਰ ਸਾਰੇ ਲੋਚਦੇ ਆ।